ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਖਿਚੜੀ, ਜਿਹਦੇ ਵਿੱਚ ਪਾਇਆ ਬਾਜਰਾ, ਮੋਠ ਪਾਏ ਆ ਥੋੜ੍ਹੇ ਜਿਹੇ ਚੌਲ ਤੇ ਛੋਲੇ, ਦਲੇ ਹੋਏ ਛੋਲੇ। ਇਹ ਆਪਾਂ ਰੱਖਾਂਗੇ ਹਾਰੀ ਦੇ ਵਿੱਚ, ਠੀਕ ਹੈ ਜੀ, ਤਾਂ ਕਿ ਮੱਠੀ ਮੱਠੀ ਅੱਗ ਤੇ ਰਿੱਝ ਕੇ ਹੈ ਖਿਚੜੀ ਹੈ ਜਿਹੜੀ ਸਵਾਦ ਵੀ ਬਣੇ ਤੇ ਉਹਦਾ ਵੱਖਰਾ ਜਿਹਾ ਹੀ ਸਵਾਦ ਹੁੰਦਾ ਮੱਠੀ ਮੱਠੀ ਅੱਗ ਤੇ ਬਣੀ ਚੀਜ਼ ਦਾ। ਜਦੋਂ ਬਣ ਜਾਂਦੀ ਹੈ, ਮੈਂ ਦਿਖਾਉਂਦੀ ਆ ਤੁਹਾਨੂੰ ਵੀ ਕਿਵੇਂ ਜਿਹੀ ਦੀ ਬਣੀ ਹੈ। ਪਹਿਲਾਂ ਲੋਕ ਇਹੋ ਜਿਹੀਆਂ ਖੁਰਾਕਾਂ ਖਾਂਦੇ ਸੀ, ਤਾਂ ਹੀ ਉਹਨਾਂ ਦੀ ਸਿਹਤ ਵਧੀਆ ਸੀ। ਫਾਸਟ ਫੂਡ, ਜੰਕ ਫੂਡ ਨਹੀਂ ਸੀਗਾ ਤੇ ਆਪਾਂ ਆਪਣੀ ਸਿਹਤ ਨਾਲ ਬਹੁਤ ਖਿਲਵਾੜ ਕਰ ਰਹੇ ਹਾਂ। ਇਹ ਚੀਜ਼ਾਂ ਛੱਡਣੀਆਂ ਚਾਹੀਦੀਆਂ ਆਪਾਂ ਨੂੰ। ਜੰਕ ਫੂਡ, ਫਾਸਟ ਫੂਡ, ਉਹ ਫੈਟ ਫੂਡ ਹੀ ਹੈ ਇੱਕ ਤਰ੍ਹਾਂ ਦਾ, ਜਿਹੜਾ ਆਪਾਂ ਫਾਸਟ ਫੂਡ ਕਹਿੰਦੇ ਹਾਂ। ਇਸ ਤਰ੍ਹਾਂ ਦੀਆਂ ਬਣੀਆਂ ਘਰੇ ਚੀਜ਼ਾਂ ਨੂੰ ਆਪਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਬੱਚਿਆਂ ਨੂੰ ਵੀ ਆਦਤ ਪਾਓ, ਠੀਕ ਹੈ ਜੀ। ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਂਦੀ ਆ, ਪੱਕ ਜਾਂਦੀ ਆ, ਉਸ ਤੋਂ ਬਾਅਦ ਦੇਖਦੀ ਆ ਮੈਂ ਵੀ ਤੜਕਾ ਲਾਉਣਾ, ਟਮਾਟਰ ਪਾਉਣਾ ਜਾਂ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਜੀ, ਠੀਕ ਹੈ ਜੀ। ਲੋ ਜੀ, ਆਪਾਂ ਦੇਖਣ ਲੱਗੇ ਆ ਹੁਣ ਖਿਚੜੀ ਕਿਵੇਂ ਦੀ ਬਣ ਗਈ ਹੈ। ਖਿਚੜੀ ਬਣ ਤਾਂ ਵਧੀਆ ਗਈ, ਪਰ ਸਖਤ ਹੋਈ ਪਈ ਹੈ। ਹੁਣ ਆਪਾਂ, ਮੇਰਾ ਵਿਚਾਰ ਆ ਵੀ ਅੱਧੀ ਤਾਂ ਮੈਂ ਨਮਕ ਵਾਲੀ ਰੱਖ ਲੂੰਗੀ, ਤੜਕਾ ਲਾ ਲੈਂਦੀ ਹਾਂ, ਹਨਾ, ਤੇ ਅੱਧੀ ਨੂੰ ਜਿਵੇਂ ਚਾਹ ਨਾਲ ਖਾਂਦੇ, ਉਹ ਵੀ ਮੈਨੂੰ ਬਹੁਤ ਸਵਾਦ ਲੱਗਦੀ ਆ। ਹਾਂਜੀ, ਆਪਾਂ ਲਏ ਆ ਦੋ ਟਮਾਟਰ। ਮੈਂ ਟਮਾਟਰਾਂ ਦੇ ਉੱਪਰੋਂ ਛਿਲਕਾ ਲਾਹ ਲੈਂਦੀ ਹੁੰਦੀ ਆ, ਉਹ ਗਲਦਾ ਨਹੀਂ, ਮੈਨੂੰ ਵਧੀਆ ਨਹੀਂ ਲੱਗਦਾ। ਇੱਕ ਛੋਟੀ ਜਿਹੀ ਮਿਰਚ ਪਾਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਟਮਾਟਰ ਕੱਟ ਕੇ ਜੀਰੇ ਦਾ ਤੜਕਾ ਲਾਉਣ ਲੱਗੇ ਆ। ਲਓ ਜੀ, ਆਪਾਂ ਲਾਉਣ ਲੱਗੇ ਹੁਣ ਤੜਕਾ। ਥੋੜਾ ਜਿਹਾ ਪਾਤਾ ਦੇਸੀ ਘਿਓ, ਠੀਕ ਹੈ ਜੀ। ਮੈਲਟ ਹੋਣ ਤੱਕ ਮੈਂ ਜੀਰਾ ਪਾਉਣ ਲੱਗੀ ਹਾਂ ਇਹਦੇ 'ਚ। ਨਮਕ ਆਪਾਂ ਪਹਿਲਾਂ ਹੀ ਪਾਇਆ ਹੋਇਆ ਵਿੱਚ। ਠੀਕ ਹੈ ਜੀ।
ਨਮਕ ਜੇ ਵੱਧ ਘੱਟ ਹੋਇਆ ਤਾਂ ਫੇਰ ਪਾ ਲੈਂਦੇ ਹਾਂ। ਟਮਾਟਰ ਚੰਗੀ ਤਰ੍ਹਾਂ ਗਲ ਜੂਗੀ, ਫਿਰ ਖੱਟੀ ਮਿੱਠੀ ਜਿਹੀ ਬਣ ਜੂ, ਬਹੁਤ ਸਵਾਦ ਲੱਗੂ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਢੱਕ ਦਿੰਦੇ ਹਾਂ ਤਾਂ ਕਿ ਇਹ ਚੰਗੀ ਤਰ੍ਹਾਂ ਟਮਾਟਰ ਆ ਜਿਹੜਾ ਗਲ ਜਾਵੇ। ਠੀਕ ਹੈ ਜੀ। ਲਓ ਜੀ, ਖਿਚੜੀ ਥੋੜ੍ਹੀ ਜਿਹੀ ਸਖਤ ਹੋ ਗਈ ਸੀ, ਨਾਲੇ ਤਾਂ ਤੇ ਮਿਕਸ ਹੋ ਜਾਣਗੇ ਟਮਾਟਰ, ਤੇ ਇਹ ਵੀ ਥੋੜ੍ਹੀ ਜਿਹੀ ਸਖਤ ਆ ਸੀਗੀ ਜਿਹੜੀ, ਉਹਨੂੰ ਆਪਾਂ ਠੀਕ ਜਿਹੀ ਕਰ ਲਿਆ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ, ਬੱਚਿਆਂ ਨੂੰ ਖਵਾਓ। ਮੈਂ ਕੀ ਕਰਦੀ ਹੁੰਦੀ ਹਾਂ, ਜੇ ਮੈਗੀ ਵਗੈਰਾ ਸਾਡੇ ਵਾਲੇ ਮੰਗ ਲੈਣ ਨਾ ਬੱਚੇ, ਤਾਂ ਮੈਂ ਵਿੱਚ ਆਹ ਸਾਰਾ ਕੁਛ ਪਾ ਦਿੰਦੀ ਹੁੰਦੀ ਹਾਂ, ਬੈਂਗਣ ਭੜਥਾ ਕੱਦੂਕਸ਼ ਕਰਕੇ, ਪਤਾ ਵੀ ਨਹੀਂ ਲੱਗਦਾ ਉਹਨਾਂ ਨੂੰ ਵੀ ਕੀ ਪਾਇਆ, ਅਤੇ ਹੈਲਦੀ ਵੀ ਬਣ ਜਾਂਦੀ ਹੈ ਚੀਜ਼ ਹੈ ਨਾ ਖਾਣ ਵਾਲੀ। ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਦੇ ਕਿੰਨੇ ਨਖਰੇ ਹੁੰਦੇ ਆ। ਲਓ ਜੀ, ਆਪਾਂ ਤਾਂ ਲੱਗੇ ਹਾਂ ਖਾਣ, ਤੁਸੀਂ ਵੀ ਟਰਾਈ ਕਰੋ।